ਪੰਜਾਬ, ਜੋ ਕਿ ਸਿੱਖ ਧਰਮ ਦਾ ਕੇਂਦਰ ਹੈ, ਆਪਣੀ ਧਾਰਮਿਕ, ਸੱਭਿਆਚਾਰਕ ਔਰ ਗੌਰਵਸ਼ਾਲੀ ਵਿਰਾਸਤ ਲਈ ਪਛਾਣਿਆ ਜਾਂਦਾ ਹੈ। ਪਰ ਬੀਤੇ ਕੁਝ ਵਰ੍ਹਿਆਂ ਤੋਂ ਪੰਜਾਬ ਦੇ ਵਿੱਚ ਵੱਧ ਰਹੇ ਰਿਲੀਜੀਅਸ ਕਨਵਰਜ਼ਨਸ ਨੇ ਪੰਜਾਬੀਅਤ ਔਰ ਸ਼੍ਰੀ ਹਰਿਮੰਦਰ ਸਾਹਿਬ ਦੇ ਉੱਪਰ ਸਵਾਲੀਆ ਨਿਸ਼ਾਨ ਖੜ੍ਹੇ ਕਰ ਦਿੱਤੇ ਆ। ਦੋਸਤੋ, ਅੰਮ੍ਰਿਤਸਰ, ਜਿਸ ਨੂੰ ਸਿੱਖ ਧਰਮ ਦਾ ਮੱਕਾ ਕਿਹਾ ਜਾਂਦਾ, ਅੱਜ ਚਰਚ ਬੈਲਟ ਦੇ ਰੂਪ ਦੇ ਵਿੱਚ ਵੀ ਜਾਣਿਆ ਜਾ ਰਿਹਾ। ਇਕੱਲੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਛੇ ਸੱਤ ਸੌ ਤੋਂ ਉੱਪਰ ਚਰਚਿਜ਼ ਬਣ ਚੁੱਕੀਆਂ। ਦੋ ਹਜ਼ਾਰ ਗਿਆਰਾਂ ਪੰਦਰਾਂ ਦੀ ਜਨਗਣਨਾ ਦੇ ਹਿਸਾਬ ਨਾਲ ਕ੍ਰਿਸਚੀਅਨ ਕਮਿਊਨਿਟੀ ਇੱਕ ਪੁਆਇੰਟ ਪੰਜ ਪਰਸੈਂਟ ਸੀ ਪੰਜਾਬ ਦੇ ਵਿੱਚ, ਜਿਹੜੀ ਅੱਜ ਵੱਧ ਕੇ ਪੰਦਰਾਂ ਪਰਸੈਂਟ ਤੋਂ ਉੱਪਰ ਹੋ ਗਈ ਹੈ। ਗਰੋਥ ਰੇਸ਼ੋ ਆંਕੜਿਆਂ ਦੇ ਹਿਸਾਬ ਨਾਲ ਸਮਝੀਏ ਤੇ ਨੌ ਸੌ ਪਰਸੈਂਟ ਤੋਂ ਉੱਪਰ ਇਹਨਾਂ ਦੀ ਆਬਾਦੀ ਵੱਧ ਚੁੱਕੀ ਹੈ। ਇਹ ਆਬਾਦੀ ਕਿੱਥੋਂ ਆਈ ਹੈ? ਇਹ ਧਾਰਮਿਕ ਕਨਵਰਜ਼ਨ, ਰਿਲੀਜੀਅਸ ਕਨਵਰਜ਼ਨਸ ਹੋਏ ਆ, ਜਿਹੜੇ ਨਾ ਸਿਰਫ ਸਿੱਖਾਂ ਦੇ ਹੋਏ ਆ, ਬਲਕਿ ਇਹਦੇ ਵਿੱਚ ਹਿੰਦੂ ਵੀ ਨੇ, ਇਹਦੇ ਵਿੱਚ ਸਿੱਖ ਵੀ ਨੇ, ਇਹਦੇ ਵਿੱਚ ਹੋਰ ਵੀ ਕਮਿਊਨਿਟੀਜ਼ ਹੋਈਆਂ ਜਿਹੜੀ ਜਿਨ੍ਹਾਂ ਦਾ ਰਿਲੀਜੀਅਸ ਕਨਵਰਜ਼ਨ ਹੋਇਆ। ਕੀ ਕਨਸਪੀਰੇਸੀ ਹੈ ਇੰਨੇ ਵੱਡੇ ਪੱਧਰ ਦੇ ਉੱਪਰ ਰਿਲੀਜੀਅਸ ਕਨਵਰਜ਼ਨਸ ਦੀ, ਧਰਮ ਪਰਿਵਰਤਨ ਜਿਹਨੂੰ ਅਸੀਂ ਕਹਿੰਦੇ ਆ, ਕੀ ਕਨਸਪੀਰੇਸੀ ਹੈ? ਕੀ ਇਹਦੇ ਵਿੱਚ ਕੋਈ ਪੋਲੀਟੀਕਲ ਏਜੰਡਾ? ਦੋਸਤੋ, ਸਭ ਤੋਂ ਗੰਭੀਰ ਵਿਸ਼ਾ ਇਹ ਹੈ ਕਿ ਇਹਦੇ ਖਿਲਾਫ ਕੋਈ ਵੀ ਜਥੇਬੰਦੀ, ਨਾ ਸਿੱਖਾਂ ਦੀ ਤੇ ਨਾ ਹਿੰਦੂਆਂ ਦੀ, ਸਿੱਖਾਂ ਦੀ ਜਥੇਬੰਦੀ ਐਸਜੀਪੀਸੀ, ਅਕਾਲੀ ਦਲ, ਹੋਰ ਵੀ ਜਿਹੜੀਆਂ ਨੇ, ਹਿੰਦੂਆਂ ਦੀ ਸ਼ਿਵ ਸੈਨਾ, ਬੀਜੇਪੀ, ਆਰਐਸਐਸ, ਕੋਈ ਵੀ ਜਥੇਬੰਦੀ ਇਹਦੇ ਖਿਲਾਫ ਜਾਂ ਇਹ ਇਹਦੇ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਵੀ ਕਦਮ ਨਹੀਂ ਚੱਕ ਰਹੇ। ਬਹੁਤ ਗੰਭੀਰ ਵਿਸ਼ਾ ਜਿਹਦੇ ਉੱਪਰ ਬਹੁਤ ਵਿਚਾਰ ਕਰਨ ਦੀ ਲੋੜ ਹੈ। ਮੈਂ Kulwinder Singh ਇਸ ਗੰਭੀਰ ਵਿਸ਼ੇ ਨੂੰ ਲੈ ਕੇ ਇੱਕ ਵੀਡੀਓ ਸੀਰੀਜ਼ ਸ਼ੁਰੂ ਕਰਨ ਲੱਗਿਆ, ਤਾਂ ਕਿ ਇਸ ਜਿਹੜੀ ਇਹ ਵੱਧ ਰਹੀ ਸਮੱਸਿਆ ਨੂੰ ਜਾਂ ਇਹ ਇਹ ਧਾਰਮਿਕ ਕਨਵਰਜ਼ਨ ਦੀ ਪ੍ਰੋਬਲਮ ਨੂੰ ਲੈ ਕੇ ਇੱਕ ਵੀਡੀਓ ਸੀਰੀਜ਼ ਸ਼ੁਰੂ ਕਰਨ ਲੱਗਿਆ। ਉਮੀਦ ਹੈ ਕਿ ਅਸੀਂ ਸਾਰੇ ਰਲ ਕੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਔਰ ਇਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਵੀਡੀਓ ਲੰਬੀ ਨਾ ਹੋਵੇ, ਇਸ ਕਰਕੇ ਇਸ ਵੀਡੀਓ ਨੂੰ ਅਸੀਂ ਪਾਰਟਸ ਦੇ ਵਿੱਚ ਡਿਵਾਈਡ ਕਰਾਂਗੇ, ਜਿਹਦੇ ਵਿੱਚ ਅਸੀਂ ਧਾਰਮਿਕ ਕਨਵਰਜ਼ਨਸ ਕਿਵੇਂ ਸ਼ੁਰੂ ਹੋਏ, ਡੇਰੇਵਾਦ ਤੋਂ ਸ਼ੁਰੂ ਹੋਏ, ਕਦੋਂ ਤੋਂ ਸ਼ੁਰੂ ਹੋਏ ਔਰ ਇਹਨਾਂ ਦਾ ਸਾਡੇ ਸਮਾਜ ਦੇ ਉੱਪਰ ਕੀ ਪ੍ਰਭਾਵ ਪਏਗਾ, ਇਹਨਾਂ ਦੇ ਪਾਸਟਰਸ ਦੀ ਹਿਸਟਰੀ, ਜਿਹੜੇ ਪਾਸਟਰ ਬਣੀ ਫਿਰਦੇ ਆ, ਨਰੂਲਾ ਪੱਗ ਬੰਨ੍ਹ ਕੇ ਪਾਸਟਰ ਬਣਿਆ ਹੋਇਆ ਇੱਕ ਬੰਦਾ, ਇੱਕ ਕੰਚਨ ਮਿੱਤਲ ਬਾਣੀਆਂ ਪਾਸਟਰ ਬਣੇ ਹੋਏ ਆ, ਇਹਨਾਂ ਸਾਰਿਆਂ ਬਾਰੇ ਅਸੀਂ ਵਿਸਤਾਰਪੂਰਵਕ ਆਪਣੀ ਵੀਡੀਓਜ਼ ਦੇ ਵਿੱਚ ਗੱਲ ਕਰਾਂਗੇ। ਵੀਡੀਓ ਲੰਬੀ ਨਾ ਹੋਏ, ਇਸ ਕਰਕੇ ਇਸ ਨੂੰ ਮੈਂ ਦੁਬਾਰਾ ਰਿਪੀਟ ਕਰ ਰਿਹਾ ਕਿ ਪਾਰਟ ਦੇ ਵਿੱਚ ਡਿਵਾਈਡ ਕਰਾਂਗੇ। ਅੱਜ ਲਈ ਇਤਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।